ਇਕਿਆਸੀ ਤੇ ਛਿਆਹਠ ਦੀਆਂ ਗੱਲਾਂ ਤਾਂ ਛੱਡ ਦਿਓ, ਕਿ ਉਸ ਤੋਂ ਪਹਿਲਾਂ ਜਦੋਂ ਇਹ ਐਕਟ ਜਾਂ ਰੀਆਰਗੇਨਾਈਜੇਸ਼ਨ ਨਹੀਂ ਵੀ ਹੋਈ ਸੀਗੀ, ਕਿ ਉਸ ਤੋਂ ਪਹਿਲਾਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਇਆ ਜੀ ਪੰਜਾਬ ਦੇ ਪਾਣੀਆਂ ਨਾਲ? ਰਾਈਪੇਰੀਅਨ ਲਾਜ਼ ਦੇ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਦੇ ਟੋਟਲੀ ਉਲਟ ਜਾ ਕੇ, ਉਹਦੀਆਂ ਧੱਜੀਆਂ ਉਡਾ ਕੇ ਪੰਜਾਬ ਦੇ ਪਾਣੀਆਂ ਦੇ ਵਿੱਚ ਬਰਾਬਰ ਦਾ ਮਾਲਕ ਹੈ ਜਿਹੜਾ ਉਹ ਨਾਨ ਰਾਈਪੇਰੀਅਨ ਸਟੇਟਸ ਨੂੰ ਬਣਾ ਦਿੱਤਾ ਗਿਆ। ਉੱਨੀ ਸੌ ਛਿਆਹਠ ਤੋਂ ਬਾਅਦ ਲਗਾਤਾਰ ਦੌਰ ਹੈ ਜਿਹੜਾ ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕੇ ਮਾਰਨ ਦਾ ਕੰਮ ਹੈ ਜਿਹੜਾ ਉਹ ਚੱਲਦਾ ਰਿਹਾ। ਪਹਿਲੀ ਵਾਰੀ ਹੋ ਰਿਹਾ ਕਿ ਪੰਜਾਬ ਦੀ ਬਾਂਹ ਮਰੋੜੀ ਜਾ ਰਹੀ ਹੈ, ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਹੈ, ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ। ਇਹ ਵੀ ਸਰ ਕੋਈ ਨਵੀਂ ਗੱਲ ਨਹੀਂ ਹੈਗੀ। ਸਰ, ਅੱਜ ਜਦੋਂ ਆਪਾਂ ਗੱਲ ਕਰਦੇ ਹਾਂ ਹਿਸਟਰੀ ਦੀ, ਸਰ ਇਹ ਮੁੱਦਤਾਂ ਤੋਂ ਹੁੰਦਾ ਹੈ। ਸਰਕਾਰ ਚਾਹੇ ਅੱਜ ਭਾਜਪਾ ਦੀ ਹੈ, ਮੈਂ ਕੋਈ ਚਾਹੇ ਬਹੁਤੀਆਂ ਕੋਈ ਕੋਈ ਪੋਲੀਟੀਕਲ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ, ਕਿਉਂਕਿ ਸਟੇਟ ਦਾ ਇਸ਼ੂ ਹੈ, ਪਰ ਕਿਤੇ ਨਾ ਕਿਤੇ ਆਪਾਂ ਨੂੰ ਹਿਸਟਰੀ ਦੇ ਵਿੱਚ ਝਾਤ ਤਾਂ ਜ਼ਰੂਰ ਮਾਰਨੀ ਪਊਗੀ। ਸਰ, ਮੇਰੇ ਵੀਰ ਤਰਨਪ੍ਰੀਤ ਸੋਹਣ ਜੀ ਨੇ ਵੀ, ਗੋਇਲ ਸਾਹਿਬ ਨੇ ਵੀ, ਅੱਜ ਮੇਰੇ ਬਾਅਦ ਦੇ ਸਾਥੀਆਂ ਦੇ ਵਿੱਚ ਦੇ ਰੈਫਰੈਂਸਸ ਦੇ ਵਿੱਚ ਵੀ ਉੱਨੀ ਸੌ ਛਿਆਹਠ ਦਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਗੱਲ ਬਾਰ-ਬਾਰ ਆਊਗੀ, ਉਹਦੀ ਸੈਕਸ਼ਨ ਅਠੱਤਰ ਉਣਾਸੀ ਦੀ ਗੱਲ ਵੀ ਬਾਰ-ਬਾਰ ਆਊਗੀ। ਉਸ ਤੋਂ ਬਾਅਦ ਫਿਰ ਉੱਨੀ ਸੌ ਇਕਿਆਸੀ ਦੇ ਟਰਾਈਪਾਰਟੀਟ ਐਗਰੀਮੈਂਟ ਦੀ ਗੱਲ ਵੀ ਆਊਗੀ, ਜਿਹਦੀ ਵਜ੍ਹਾ ਕਰਕੇ ਸਾਰਾ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦਾ ਮੁੱਢ ਬੰਨਿਆ ਗਿਆ, ਉਹਦੀ ਗੱਲ ਵੀ ਬਾਰ-ਬਾਰ ਆਊਗੀ। ਪਰ ਇਸ ਤੋਂ ਪਿੱਛੇ ਵੀ ਸਰ, ਇਹ ਤਾਂ ਇਹ ਤਾਂ ਇਕਿਆਸੀ ਤੇ ਛਿਆਹਠ ਦੀਆਂ ਗੱਲਾਂ ਤਾਂ ਛੱਡ ਦਿਓ, ਕਿ ਉਸ ਤੋਂ ਪਹਿਲਾਂ ਜਦੋਂ ਇਹ ਐਕਟ ਜਾਂ ਰੀਆਰਗੇਨਾਈਜੇਸ਼ਨ ਨਹੀਂ ਵੀ ਹੋਈ ਸੀਗੀ, ਕਿ ਉਸ ਤੋਂ ਪਹਿਲਾਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਇਆ ਜੀ ਪੰਜਾਬ ਦੇ ਪਾਣੀਆਂ ਨਾਲ? ਜੇ ਆਪਾਂ ਛਿਆਹਠ ਤੋਂ ਪਹਿਲਾਂ ਚੱਲ ਜਾਈਏ, ਉੱਨੀ ਸੌ ਸੱਠ ਦੇ ਵਿੱਚ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਹੈ, ਇੰਡਸ ਵਾਟਰ, ਉਦੋਂ ਕੀ ਸੀ? ਛੇ ਦਰਿਆ ਸੀਗੇ। ਛੇਆਂ ਦੇ ਵਿੱਚੋਂ ਅੱਸੀ ਫੀਸਦੀ ਸੀ ਜਿਹੜਾ ਉਹ ਉਹ ਚਲਾ ਗਿਆ ਪਾਕਿਸਤਾਨ ਨੂੰ, ਜਿਹਦੇ ਵਿੱਚ ਇੱਕ ਸੌ ਪੈਂਤੀ ਐਮਏਐਫ ਹੈ ਜਿਹੜਾ ਉਹ ਦੇ ਦਿੱਤਾ ਗਿਆ ਇੰਡਸ, ਜੇਹਲਮ ਔਰ ਚਨਾਬ ਦੇ ਜ਼ਰੀਏ, ਔਰ ਜਿਹੜੀ ਈਸਟਰਨ ਸਾਈਡ ਸੀਗੀ ਰਾਵੀ, ਬਿਆਸ, ਸਤਲੁਜ, ਇਹਨਾਂ ਕੋਲ ਰਹਿ ਗਏ ਤੇਤੀ ਐਮਏਐਫ। ਉਸ ਤੋਂ ਪਿੱਛੇ ਚੱਲ ਜਾਓ ਸਰ, ਹਜੇ ਕੋਈ ਐਗਰੀਮੈਂਟ ਨਹੀਂ ਸੀ, ਕੋਈ ਰੀਆਰਗੇਨਾਈਜੇਸ਼ਨ ਨਹੀਂ ਸੀ ਹੋਈ। ਉੱਨੀ ਸੌ ਪਚਵੰਜਾ ਦੇ ਵਿੱਚ ਦੇਸ਼ ਦੀ ਸਰਕਾਰ ਨੇ ਅੱਜ ਤੋਂ ਸੱਤਰ ਸਾਲ ਪਹਿਲਾਂ ਇੱਕ ਯੂਨੀਲੈਟਰਲੀ ਇੱਕ ਆਰਡਰ ਪਾਸ ਕੀਤਾ, ਜਿਹਦੇ ਵਿੱਚ ਉੱਨੀ ਸੌ ਪਚਵੰਜਾ ਦੇ ਵਿੱਚ, ਜਿਹਦੇ ਵਿੱਚ ਰਾਜਸਥਾਨ ਉਦੋਂ ਅਸੈਸ ਕੀਤਾ ਗਿਆ ਸੀਗਾ ਪਾਣੀ ਪੰਦਰਾਂ ਪੁਆਇੰਟ ਪਚਾਸੀ ਐਮਏਐਫ, ਮਿਲੀਅਨ ਏਕੜ ਫੁੱਟ, ਰਾਜਸਥਾਨ ਨੂੰ ਅੱਠ ਐਮਏਐਫ, ਜਿਹੜਾ ਕਿ ਨਾ ਰਾਈਪੇਰੀਅਨ ਸੀ ਨਾ ਬੇਸਿਨ ਸੀ, ਅਨਡਿਵਾਈਡਡ ਪੰਜਾਬ ਨੂੰ ਸੱਤ ਪੁਆਇੰਟ ਦੋ ਔਰ ਜੇ ਐਂਡ ਕੇ ਨੂੰ ਪੁਆਇੰਟ ਛੇ ਪੰਜ। ਸਰ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਛਿਆਹਠ ਔਰ ਇਕਿਆਸੀ ਦੀਆਂ ਗੱਲਾਂ ਤੋਂ ਪਹਿਲਾਂ ਵੀ ਕੇਂਦਰ ਸਰਕਾਰ, ਚਾਹੇ ਅੱਜ ਇਹਨਾਂ ਦੀ ਹੈ, ਉਹ ਤੋਂ ਪਹਿਲਾਂ ਇਹਨਾਂ ਦੀ ਸੀਗੀ, ਤੇ ਧੋਖਾ ਤਾਂ ਹੁੰਦਾ ਹੈ ਪੰਜਾਬ ਦੇ ਨਾਲ।
ਇਹ ਧੋਖੇ ਦੀ ਲੜੀ ਬਰਕਰਾਰ ਹੈ ਜੀ। ਸਰ, ਉਸ ਤੋਂ ਮਗਰੋਂ ਆਪਾਂ ਉੱਨੀ ਸੌ ਛਿਆਹਠ ਦੇ ਵਿੱਚ ਆ ਜਾਈਏ, ਰੀਆਰਗੇਨਾਈਜੇਸ਼ਨ ਹੋਈ, ਸੈਕਟਰ ਸੈਕਸ਼ਨ ਅਠੱਤਰ ਉਣਾਸੀ ਆ ਗਿਆ। ਉਹਦੇ ਨਾਲ ਜਿਹੜੇ ਰਾਈਪੇਰੀਅਨ ਲਾਜ਼ ਦੇ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਦੇ ਟੋਟਲੀ ਉਲਟ ਜਾ ਕੇ, ਉਹਦੀਆਂ ਧੱਜੀਆਂ ਉਡਾ ਕੇ ਪੰਜਾਬ ਦੇ ਪਾਣੀਆਂ ਦੇ ਵਿੱਚ ਬਰਾਬਰ ਦਾ ਮਾਲਕ ਹੈ ਜਿਹੜਾ ਉਹ ਨਾਨ ਰਾਈਪੇਰੀਅਨ ਸਟੇਟਸ ਨੂੰ ਬਣਾ ਦਿੱਤਾ ਗਿਆ। ਸਰ, ਉਸ ਤੋਂ ਮਗਰੋਂ ਆਪਾਂ ਗੱਲ ਕਰ ਲਈਏ ਹਰਿਆਣੇ ਨੂੰ ਵੀ ਉਹਦੇ ਵਿੱਚੋਂ ਫਿਰ ਸੱਤ ਪੁਆਇੰਟ ਦੋ ਜਿਹੜਾ ਮਿਲਿਆ ਸੀਗਾ ਛਪੰਜਾ ਦੇ ਵਿੱਚ, ਅੱਠ ਚਾਰ ਪੁਆਇੰਟ ਦੋ ਹੈ ਜਿਹੜਾ ਉਹ ਹਰਿਆਣਾ ਨੇ ਡਿਮਾਂਡ ਕਰਕੇ ਬੈਠ ਗਿਆ। ਸਰ, ਇਸ ਤੋਂ ਬਾਅਦ ਹਰ- ਔਰ ਕੇਂਦਰ ਸਰਕਾਰ ਨੇ ਸਾਢੇ ਤਿੰਨ ਐਮਐਫ ਉਹਦੇ ਵਿੱਚੋਂ ਦੇ ਦਿੱਤਾ। ਉੱਨੀ ਸੌ ਛਿਆਹਠ ਦੇ ਵਿੱਚ ਰੀਆਰਗੇਨਾਈਜੇਸ਼ਨ ਹੋ ਜਾਂਦੀ ਹੈ ਔਰ ਉਸ ਤੋਂ ਮਗਰੋਂ ਸਰ ਇੱਕ ਲਗਾਤਾਰ ਦੌਰ ਹੈ ਜਿਹੜਾ ਉੱਨੀ ਸੌ ਛਿਆਹਠ ਤੋਂ ਬਾਅਦ ਲਗਾਤਾਰ ਦੌਰ ਹੈ ਜਿਹੜਾ ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕੇ ਮਾਰਨ ਦਾ ਕੰਮ ਹੈ ਜਿਹੜਾ ਉਹ ਚੱਲਦਾ ਰਿਹਾ।